ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਲੱਗੇ ਹੋਏ ਆ ਕੱਪੜੇ ਸਾਂਭਣ ਹਨਾ ਅੰਦਰ। ਕੁਛ ਪਹਿਲਾਂ ਇੱਕ ਦਿਨ ਲਾਲ ਸਾਂਭ ਲਏ ਸੀ, ਅੱਜ ਫੇਰ ਅੱਜ ਰਵਨੀਤ ਦਾ ਲਾਲਚ ਆ ਤੇ ਤਾਹਾਂ ਤੂਹਾਂ ਕਰਕੇ ਇਹਨਾਂ ਨੂੰ ਸੈੱਟ ਕਰ। ਇਹ ਕੰਮ ਵੱਡੇ ਹੋ ਜਾਂਦੇ ਨੇ ਹਨਾ। ਅੱਜ ਬਸ ਸਵੇਰੇ ਉਧਰੋਂ ਮੈਂ ਨਿਮੇੜਤਾ ਸਾਰਾ ਕੰਮ, ਬਲੈਂਕਟ ਵਗੈਰਾ ਧੋਵਾਂਗੇ ਫਿਰ, ਤੇ ਬੈੱਡ ਖੋਲ ਖੋਲ ਕੇ ਕੱਪੜੇ ਜਿਹੜੇ ਜਿੱਥੇ ਜਿੱਥੇ ਸੈੱਟ ਕਰਨੇ ਸੀ ਉਹ ਕਰਦੇ ਆ। ਤੁਹਾਨੂੰ ਬਾਹਰ ਦਾ ਮਾਹੌਲ ਦਿਖਾ ਦਿੰਦੇ ਆ। ਤੇ ਤੇ ਰਸੋਈ ਦਾ ਸਾਰਾ ਕੰਮ ਨਿਮੇੜਤਾ, ਕੱਪੜੇ ਵਾਲੀ ਮਸ਼ੀਨ ਚੱਲਦੀ ਆ ਤੇ ਨਾਲ ਨਾਲ ਕੱਪੜੇ ਸਾਂਭੀ ਜਾਂਦੇ ਆ ਹਨਾ। ਹਜੇ ਮੈਂ ਨਹਾਉਣਾ, ਰਵਨੀਤ ਹੁਣ ਨਹਾਊ ਵਿੱਚ ਦੀ। ਬਾਹਰੋਂ ਵੀਰੇ ਆਏ ਹੋਏ ਨੇ ਤੇ ਸੰਦੀਪ ਹੁਣ ਚੁੱਚੇ ਵਗੈਰਾ ਪੈਕ ਕਰਕੇ ਦੇਣਗੇ। ਮੈਂ ਮਸ਼ੀਨ ਚੋਂ ਕੱਪੜੇ ਕੱਢ ਲਾਂ, ਫੇਰ ਅੰਦਰ ਕੱਪੜੇ ਸੰਭਾਲਣ ਲੱਗੂ। ਟਾਈਮ ਹੈਗਾ ਸ਼ਾਮ ਦਾ ਤੇ ਸੰਡੇ ਦਾ ਦਿਨ ਆ। ਅੱਜ ਸ਼ਾਮ ਨੂੰ ਨਾ ਇਹ ਸੀਗਾ ਵੀ ਗੁਰਦੁਆਰਾ ਸਾਹਿਬ ਜਾ ਕੇ ਆਉਣਾ ਸੀਗਾ ਤੇ ਗੁਰਦੁਆਰਾ ਮੰਜੀ ਸਾਹਿਬ ਹਨਾ, ਪਹਿਲਾਂ ਵੀ ਦਰਸ਼ਨ ਕਰਵਾਏ ਨੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਵੀ। ਤੇ ਇਹ ਸੀ ਵੀ ਰਵਨੀਤ ਘਰੇ ਸੀਗੀ, ਜਾ ਕੇ ਆਵਾਂਗੇ, ਪਰ ਸਾਡੇ ਨਾਲ ਹੋਰ ਹੀ ਉਹ ਹੋਇਆ। ਗੱਡੀ ਸਟਾਰਟ ਕਰਨ ਲੱਗੇ ਨਾ ਚਾਬੀ ਲੱਗੀ ਰਹਿ ਗਈ ਸੀਗੀ ਪਹਿਲਾਂ ਕਿਤੇ, ਜਿਸ ਦਿਨ ਜਸਨੀਤ ਨੂੰ ਲੈ ਕੇ ਆਏ ਆ, ਬਿਮਾਰ ਸੀ ਹਨਾ ਜਸਨੀਤ, ਪਤਾ ਨਹੀਂ ਉਹਦੇ ਬਾਅਦ ਜਸਨੀਤ ਨੇ ਘੁਮਾਤੀ, ਕੀ ਹੋਇਆ ਕੀ ਨਾ ਹਨਾ, ਗੱਡੀ ਇੱਦਾਂ ਹੀ ਕਵਰ ਕਰੀ ਪਈ ਸੀ। ਅਸੀਂ ਰੈਡੀ ਰੂਡੀ ਹੋ ਕੇ ਹਨਾ ਜਦੋਂ ਬਸ ਦੇਖਿਆ ਨਾ ਗੱਡੀ ਸਟਾਰਟ ਨਹੀਂ ਹੋਈ। ਹੁਣ ਇਹਦੀ ਬੈਟਰੀ ਦਾ ਮਤਲਬ ਚੇਂਜ ਪਤਾ ਨਹੀਂ ਕਿਵੇਂ ਕੀ ਕਰਨਾ ਪਊਗਾ। ਤੇ ਇਹੀ ਹੋ ਜਾਂਦਾ ਹੁੰਦਾ ਹਨਾ ਵੀ ਕਈ ਵਾਰ ਜਿਵੇਂ ਆਪਾਂ ਕਹਿੰਦੇ ਹਨਾ ਕਰਮਾਂ ਦੀ ਗੱਲ ਵੀ ਚੰਗੇ ਨੂੰ ਪਤਾ ਨਹੀਂ ਮਾੜੇ ਨੂੰ ਹਨਾ, ਬਾਬਾ ਜੀ ਨੇ ਵਾਹਿਗੁਰੂ ਨੇ ਹਨਾ ਅੱਜ ਆਪਣਾ ਘਰ ਹੀ ਉਹ ਸੀਗਾ। ਪਤਾ ਕੀ, ਅੱਜ ਮੈਂ ਸਵੇਰ ਦੀ ਇੰਨੀ ਔਖੀ ਹੋਈ ਪਈ ਆ, ਮੇਰੇ ਮਾਈਗ੍ਰੇਨ ਹੁੰਦਾ ਨਾ, ਮਾਈਗ੍ਰੇਨ ਕਰਕੇ ਇੱਕ ਇੱਕ ਆਹ ਸਾਈਡ 'ਚ ਇੰਨੀ ਚੀਸ ਪੈਂਦੀ ਆ। ਬਸ ਮੈਂ ਕੰਮ ਕੁਮ ਕਰਕੇ ਪੈ ਗਈ ਸੀ ਕੱਪੜੇ ਧੋ ਕੇ, ਜਦ ਤੁਹਾਡੇ ਨਾਲ ਸਵੇਰੇ ਗੱਲ ਕਰੀ ਸੀ ਉਦੋਂ ਬਾਅਦ ਬਸ ਮੈਂ ਪਈ ਹੋਈ ਆ। ਹੁਣ ਸ਼ਾਮ ਨੂੰ ਇਹ ਸੀ ਵੀ ਅੱਜ ਕੁਛ ਨਹੀਂ ਹੋਇਆ। ਰਵਨੀਤ ਕਹਿੰਦੀ ਮੰਮਾ ਚਲੋ ਹੁਣ ਮੈਨੂੰ ਵੀ ਹਜੇ ਹਨਾ ਸਟੱਡੀ ਦਾ ਘੱਟ ਹੋਆ ਵੀ ਆਪਾਂ ਗੁਰਦੁਆਰਾ ਸਾਹਿਬ ਜਾ ਆਉਂਦੇ ਆ, ਅਸੀਂ ਇਹ ਸਲਾਹ ਕਰੀ ਸੀ। ਤੇ ਚਲੋ ਕੋਈ ਗੱਲ ਨਹੀਂ ਜੀ ਹਨਾ, ਜਿਵੇਂ ਵਾਹਿਗੁਰੂ ਨੂੰ ਮਨਜ਼ੂਰ ਹਨਾ ਉੱਥੇ ਉਹ ਹੁੰਦਾ। ਹੁਣ ਬਸ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰ ਲਾਂ। ਹੁਣ ਕੱਪੜੇ ਦੀਆਂ ਤਾਹਾਂ ਤੂਹਾਂ ਮਾਰਦੇ ਆ ਹਨਾ, ਸਾਂਭਦੇ ਆ ਤੇ ਸ਼ਾਮ ਦੇ ਕੰਮ ਧੰਦੇ ਕਰਦੇ ਆ। ਅੱਜ ਮਾਈਗ੍ਰੇਨ ਨਾਲ ਮੈਂ ਬਹੁਤ ਜ਼ਿਆਦਾ ਔਖੀ ਆ। ਤੇ ਜਸਨੀਤ ਉਹ ਬੈਠਾ, ਰਵਨੀਤ ਪੜ੍ਹਦੀ ਆ ਅੰਦਰ। ਤੇ ਸਾਰੀ ਬਸ ਕੋਲਡ ਨਾਲ, ਖੰਘ ਜੀ ਨਾਲ ਇਸ ਤਰ੍ਹਾਂ ਹੋਇਆ ਪਿਆ। ਮੈਨੂੰ ਤਾਂ ਆਹ ਮਾਈਗ੍ਰੇਨ ਦੀ ਪ੍ਰੋਬਲਮ ਆ, ਇਹਦੇ ਨਾਲ ਬਹੁਤ ਜ਼ਿਆਦਾ ਔਖਾ ਹੁੰਦਾ। ਤੇ ਈਵਨਿੰਗ ਦਾ ਟਾਈਮ ਆ, ਜਸਨੀਤ ਨੂੰ ਆਈ ਸੀ ਸਕੂਲ 'ਚ ਲੈ ਕੇ। ਜਸਨੀਤ ਉਹ ਸੀ ਉਧਰ ਝੂਲਿਆ ਤੇ। ਆ ਦੇਖੋ ਕਿੰਨਾ ਵਧੀਆ ਲਿਖਿਆ ਹੋਇਆ ਹਨਾ ਇੱਧਰ, ਮੈਂ ਕਿਹਾ ਤੁਹਾਨੂੰ ਵੀ ਦਿਖਾਵਾਂ। ਤੇ ਉਧਰ ਭੈਣਾਂ ਝਾੜੂ ਲਾਉਣ ਲੱਗੇ ਹੋਈਆਂ ਨੇ, ਸਵੇਰ ਵਾਸਤੇ ਸਫਾਈ ਕਰਦੀਆਂ ਨੇ। ਮੈਂ ਤੁਹਾਨੂੰ ਦਿਖਾਉਣੀ ਆ ਉੱਪਰ। ਆਹ ਦੇਖੋ ਉੱਠੋ ਜਾਗੋ, ਉਦੋਂ ਤੱਕ ਨਾ ਰੁਕੋ ਜਦੋਂ ਤੱਕ ਤੁਹਾਨੂੰ ਤੁਹਾਡੀ ਮੰਜ਼ਿਲ ਨਾ ਮਿਲ ਜਾਵੇ, ਹਨਾ। ਦੇਖੋ, ਜਿਹੜਾ ਪਿਆਰ ਕਿਤਾਬਾਂ ਨਾਲ ਪਾਵੇ ਉਹ ਬੁਲੰਦੀਆਂ ਛੂੰਹਦਾ ਜਾਵੇ। ਨਾਨਕ ਨੀਵਾਂ ਜੋ ਚਲੇ ਲੱਗੇ ਨਾ ਬੱਤੀ ਵਾਊ, ਹਨਾ। ਕੁਦਰਤ ਨਾਲ ਪਿਆਰ, ਸਮੁੱਚੀ ਮਾਨਵਤਾ ਤੇ ਉਪਕਾਰ। ਹਿੰਮਤ ਕਰ ਜੇ ਰਸਤੇ ਵਿੱਚ ਕਠਿਨਾਈਆਂ ਨੇ, ਹੰਝੂਆਂ ਨੇ ਤਕਦੀਰਾਂ ਕਦ ਪਲਟਾਈਆਂ ਨੇ। ਸਾਰੇ ਲਿਖਿਆ ਹੋਇਆ, ਬਹੁਤ ਸੋਹਣਾ ਲਿਖਿਆ ਹੋਇਆ। ਜਸਨੀਤ, ਆ ਜਾਓ ਪੁੱਤ, ਚੱਲੀਏ। ਓ ਜਸਨੀਤ, ਆ ਜਾਓ, ਆ ਜਾਓ, ਚਲੋ ਘਰ ਚੱਲੀਏ। ਸੂਰਜ ਵੀ ਛਿਪਣ ਲੱਗ ਗਿਆ। ਚਲੋ ਬੇਟਾ ਜੀ, ਟਾਈਮ ਹੋ ਗਿਆ, ਹੁਣ ਸ਼ਾਮ ਦਾ ਟਾਈਮ ਹੋ ਗਿਆ ਰੋਟੀ ਦਾ। ਅੱਜ ਤਾਂ ਮਾਈਗ੍ਰੇਨ ਨੇ ਤੰਗ ਕਰਕੇ ਰੱਖਿਆ, ਫਿਰ ਗੋਲੀਆਂ ਗੋਲੀਆਂ ਲਈਆਂ ਤੇ ਉਹਨਾਂ ਨਾਲ ਹਨਾ ਕੁਝ ਫਰਕ ਲੱਗਿਆ। ਹੁਣ ਕੈਮ ਜੀ ਹੋ ਗਈ ਮੈਂ ਉਹ ਕਰਕੇ ਲੈ ਕੇ ਦਵਾਈ। ਆਹੀ ਵੱਡੀ ਪ੍ਰੋਬਲਮ ਆ, ਦਿੱਕਤ। ਮੈਂ ਕਿਹਾ ਹੁਣ ਰੋਟੀ ਬਣਾ ਲਈਏ। ਬਹੁਤ ਜ਼ਿਆਦਾ ਭੈੜਾ ਦਰਦ ਹੁੰਦਾ ਮਾਈਗ੍ਰੇਨ ਦਾ, ਬਹੁਤ ਜ਼ਿਆਦਾ। ਤੇ ਬਸ ਸ਼ਾਮ ਦੇ ਇਸ ਤਰ੍ਹਾਂ ਦੇ ਕੰਮ ਧੰਦੇ ਨੇ। ਅੱਜ ਕੋਈ ਜ਼ਿਆਦਾ ਕੰਮ ਤਾਂ ਨਹੀਂ ਹੋਏ ਹੈਗੇ, ਬਸ ਜਿਹੜੇ ਨਹੀਂ ਸਰਦਾ ਸੀਗਾ। ਸਵੇਰੇ ਲੱਗੇ ਸੀਗੇ ਕੱਪੜੇ, ਕੁਛ ਇੱਕ ਦਿਨ ਪਹਿਲਾਂ ਸਾਂਭੇ ਸੀ ਤੇ ਮੈਨੂੰ ਐ ਸੀਗਾ, ਮੈਂ ਕਿਹਾ ਚੱਲ ਇੱਕ ਅੱਧਾ ਬਲੈਂਕਟ ਧੋਵਾਂਗੇ, ਪਰ ਕਿੱਥੇ, ਇੰਨਾ ਭੈੜਾ ਦਰਦ ਉੱਠਿਆ। ਮੈਨੂੰ ਇਹੀ ਚੀਜ਼ ਤੰਗ ਕਰਦੀ ਆ। ਜੇਕਰ ਮੇਰੇ ਕਿਸੇ ਵੀਰ ਭੈਣ ਨੂੰ ਪਤਾ ਹਨਾ ਕੋਈ ਮਾਈਗ੍ਰੇਨ ਤੋਂ ਕੋਈ ਚੀਜ਼, ਤਾਂ ਪਲੀਜ਼ ਜ਼ਰੂਰ ਦੱਸਿਓ ਤੇ ਦਿਖਾ ਕੇ ਆਉਣਾ। ਸੰਦੀਪ ਕਹਿੰਦੇ ਸੀ ਇੱਥੇ ਆਪਣੇ ਨੇੜੇ ਸੰਗਰੂਰ ਹਨਾ ਘਾਬਦੀ ਹਸਪੀਟਲ ਆ ਜਿਹੜਾ ਬਹੁਤ ਵਧੀਆ ਪੀਜੀਆਈ ਬਣਿਆ, ਕਹਿੰਦੇ ਵੀ ਉੱਥੇ ਟੈਸਟ ਵਗੈਰਾ ਚੈੱਕਅਪ ਕਰਵਾ ਲਾਂਗੇ ਆਪਾਂ। ਤੇ ਪਰ ਹੁਣ ਕੀ ਕਰੀਏ ਹਨਾ, ਜਾਣ ਦਾ ਹੀ ਨਹੀਂ ਟਾਈਮ ਲੱਗਦਾ ਹੈਗਾ। ਜਦੋਂ ਦਰਦ ਉੱਠਦਾ ਫਿਰ ਤਾਂ ਐ ਹੁੰਦਾ ਹੱਥਾਂ ਦੇ ਭਾਂਡੇ ਛੁੱਟ ਜਾਂਦੇ ਨੇ। ਇੱਕ ਵਾਰ ਤਾਂ ਬਾਹਲੀ ਭੈੜੀ ਚੀਜ਼ ਆ, ਇੱਕ ਸਾਈਡ ਪੈਂਦੀ ਹੈ, ਫਿਰ ਨਾ ਲਾਈਟ ਚੱਲੀ ਜਾਵੇ, ਚਾਨਣ ਬਿਲਕੁਲ ਨਹੀਂ ਚੱਲਿਆ ਜਾਂਦਾ ਹੈਗਾ। ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਆ, ਬਹੁਤ ਜ਼ਿਆਦਾ। ਤੇ ਫਿਰ ਤਾਂ ਬਸ ਐ ਹੁੰਦਾ ਜੇ ਕਈ ਵਾਰ ਕਿਧਰੇ ਬਾਹਰ ਜਾਂਦੇ ਆ ਕਦੇ ਤਾਂ ਵੀ ਉੱਠ ਖੜਦਾ। ਕਈ ਵਾਰ ਖਾਣ ਪੀਣ ਨਾਲ, ਨਾਲੇ ਮੈਂ ਕੁਛ ਨਹੀਂ ਖਾਂਦੀ ਪੀਂਦੀ ਜ਼ਿਆਦਾ, ਜਾਨੀ ਬਚਾ ਕੇ ਜੀ ਖਾਂਦੀ ਆ, ਤੇ ਫਿਰ ਵੀ ਪਤਾ ਨਹੀਂ ਕੀ ਹੋ ਜਾਂਦਾ, ਵੀ ਰੀਜ਼ਨ ਕੀ ਹੁੰਦਾ। ਲਓ ਜੀ, ਇੱਕ ਆਟੇ ਨੂੰ ਦੁਬਾਰਾ ਮੁੱਕੀ ਦੇਊਂਗੀ ਤੇ ਮੈਂ ਇਹ ਓਪਨ ਹੀ ਰੱਖ ਦਿੰਨੀ ਹੁੰਦੀ ਆ। ਤੇ ਤੁਸੀਂ ਕਹੋਗੇ ਐ ਤੇ ਕੋਈ ਆਪਣੀ ਰਸੋਈ 'ਚ ਹਨਾ ਕੋਈ ਛਿਪਕਲੀ ਨਹੀਂ ਹੈਗੀ, ਕੋਈ ਮੱਛੀ ਮੱਖਰ ਮੱਛ ਮੱਛੀ ਮੱਖਰ ਮੱਖੀ ਮੱਛਰ ਹਨਾ ਕੋਈ ਚੀਜ਼ ਨਹੀਂ ਹੈਗੀ, ਤਾਂ ਮੈਂ ਚੀਜ਼ ਇਦਾਂ ਹੀ ਹਨਾ ਨੰਗੀ ਛੱਡ ਦਿੰਦੀ ਹੁੰਦੀ ਆ।
ਤੇ ਹੁਣ ਆਟਾ ਟਿਕ ਜੂ, ਫਿਰ ਮੁੱਕੀ ਦੇਉ। ਹੁਣ ਮੈਂ ਦੋ ਚਾਰ ਭਾਂਡੇ ਨੇ ਇਹ ਸਾਫ਼ ਕਰ ਲਾਂ ਤੇ ਆ ਕੱਪ ਗਲਾਸ ਇੱਧਰ ਦੀ ਸਾਈਡ ਟਿਕਾ ਦਿੰਦੇ ਹੁੰਦੇ ਆ। ਇੱਥੇ ਮੇਰਾ ਰੈਕ ਲਾਇਆ ਹੋਇਆ ਤੇ ਮੰਗਵਾਇਆ ਸੀ ਆਪਾਂ ਆਨਲਾਈਨ। ਰਮੀਤ, ਕਿਹੜੀ ਐਪ ਤੋਂ ਮੰਗਾਇਆ ਸੀ?
ਭੁੱਲ ਗਈ, ਯਾਦ ਨਹੀਂ।
ਤੇ ਪਤਾ ਨਹੀਂ ਮੀਸ਼ੋ ਤੋਂ ਮੰਗਵਾਇਆ ਸੀ, ਐਮਾਜ਼ੋਨ ਤੋਂ ਸ਼ਾਇਦ ਹਨਾ।
ਐਮਾਜ਼ੋਨ ਤੋਂ।
ਇਹਦਾ ਬਹੁਤ ਜ਼ਿਆਦਾ ਸੁੱਖ ਆ। ਤੇ ਫਿਰ ਮੈਂ ਦਿਨੇ ਬਸ ਜਦੋਂ ਵਰਤਦੀ ਆ ਕੱਪ ਗਲਾਸ, ਸ਼ਾਮ ਨੂੰ ਇੱਥੇ ਹੀ ਰੱਖ ਦਿੰਦੀ ਆ। ਆ ਮੇਰੀ ਵਿਆਹ ਵਾਲੀਆਂ ਕੱਪੀਆਂ ਨੇ ਇਹ। ਇਹਦੇ ਵਿੱਚ ਉਹ ਸੀਗੀਆਂ ਛੇ ਕੌਫੀ ਵਾਲੀ ਸੀ, ਛੇ ਚਾਹ ਵਾਲੀ ਆ ਹਨਾ। ਚਾਹ ਵਾਲੀ ਥੋੜੀ ਜਿਹੀ, ਛੇ ਥੋੜੀ ਹਲਕੀ ਜਿਹੀ ਵੱਡੀ ਸੀ, ਮਤਲਬ ਛੇ ਹਲਕੀਆਂ ਜਿਹੀਆਂ ਛੋਟੀਆਂ ਸੀਗੀਆਂ। ਇੱਕ ਦੋ ਸੱਤ ਰਹਿ ਗਈਆਂ ਹੁਣ, ਕਿਉਂਕਿ ਟੁੱਟ ਜਾਂਦੇ ਨੇ। ਆ ਗਲਾਸ ਗਲੂਸ ਵੀ ਮੇਰੇ ਸਾਰੇ ਗਿਫਟ ਵਾਲੇ ਨੇ। ਆ ਬਾਅਦ ਚ ਲਏ ਸੀਗੇ ਕੱਪ ਤੇ ਇਹ ਵੀ ਛੇ ਸੀਗੇ ਵੀ ਦੁੱਧ ਵਗੈਰਾ ਪੀਣ ਨੂੰ ਰਾਤ ਨੂੰ। ਇਹ ਚੋਂ ਦੋ ਰਹਿ ਗਏ। ਇੰਨੀ ਕੁ ਕਰੋਕਰੀ ਆ। ਬਾਕੀ ਡਿਨਰ ਸੈੱਟ ਵਗੈਰਾ ਉਧਰ ਪਏ ਨੇ। ਆ ਦੇਖੋ, ਜਿਹੜੀ ਕੱਲ ਖੀਰ ਬਣਾਈ ਸੀ ਹਨਾ, ਅਸੀਂ ਫਰਿੱਜ 'ਚ ਰੱਖ ਦਿੰਦੇ ਹੁੰਦੇ ਆ। ਰਵਨੀਤ ਨੇ ਇਹਦੇ 'ਚ ਪਾ ਕੇ ਖਾਧੀ ਆਈਸਕ੍ਰੀਮ ਵਾਂਗੂ, ਇਹਦੇ ਪਾਪਾ ਨੇ ਇਹ 'ਚ। ਮੈਂ ਤਾਂ ਖਾਧੀ ਨਹੀਂ ਨਾ ਮਾਈਗ੍ਰੇਨ ਕਰਕੇ, ਬਸ ਫਿਰ ਮੈਨੂੰ ਤਾਂ ਇਹੀ ਵਹਿਮ ਹੋ ਜਾਂਦਾ ਵੀ ਮੇਰੇ ਨਾ ਉਹਦੇ ਕਰਕੇ ਪਤਾ ਨਹੀਂ ਦਰਦ ਨਾ ਹੋਣ ਲੱਗ ਜੇ। ਕੱਲ ਥੋੜੀ ਜਿਹੀ ਖਾਧੀ ਸੀ, ਮੁੜ ਕੇ ਨਹੀਂ ਮੈਂ ਖਾਧੀ। ਕੱਲ ਸੰਦੀਪ ਬੇਰ ਲਿਆਏ ਸੀਗੇ ਇੱਕ ਪੇਂਦੀ, ਜਿਹੜੇ ਪੇਂਦੂ ਬੇਰ ਕਹਿੰਦੇ ਆਪਾਂ, ਸ਼ੇਰਪੁਰ ਗਏ ਸੀਗੇ ਹਨਾ, ਉਹ ਲਿਆਏ ਸੀ। ਇੱਕ ਉਹ ਸੀਗੇ ਸੰਤਰੇ ਜੇ, ਮਿੱਠੇ ਸੀ ਵੈਸੇ, ਖੱਟੇ ਤਾਂ ਇੰਨੇ ਹੈ ਨਹੀਂ ਸੀ। ਤੇ ਉਹ ਸੀ, ਉਹ ਵੀ ਬਸ ਮੈਂ ਅੱਜ ਖਾਧਾ ਇੱਕ। ਕੱਲ ਮੈਂ ਦੋ ਬੇਰ ਖਾਧੇ। ਬਸ ਮੈਂ ਆਹੀ ਆਹੀ ਚੀਜ਼ ਖਾਣੀ, ਮੈਂ ਤਾਂ ਬਹੁਤ ਬਚਾ ਕੇ ਖਾਣੀ ਆ ਮਾਈਗ੍ਰੇਨ ਤੋਂ ਡਰਦੀ, ਪਰ ਫਿਰ ਵੀ ਇਹ ਦਰਦ ਉੱਠਦਾ, ਪਤਾ ਨਹੀਂ ਕਿਉਂ ਉੱਠਦਾ ਕਿਉਂ ਨਾ। ਜੀ ਰਸੋਈ ਦੇ ਕੰਮ ਨੇ ਨਿਪਟ ਗਏ ਹਨਾ, ਹੁਣ ਤਾਂ ਗਰਮੀ ਹੋ ਗਈ, ਦੇਖੋ ਪਸੀਨਾ ਆਉਣ ਲੱਗ ਗਿਆ। ਬਸ ਹੁਣ ਆ ਗਿਆ ਉਹੀ ਟਾਈਮ ਹਨਾ, ਤੇ ਜਦ ਭੱਜਿਆ ਕਰਾਂਗੇ ਅੰਦਰ ਨੂੰ ਰੋਟੀ ਲੈ ਕੇ। ਤੇ ਹੁਣ ਤੱਕ ਤਾਂ ਇਹ ਹੁੰਦਾ ਸੀਗਾ ਵੀ ਰਸੋਈ 'ਚ ਬੈਠ ਕੇ ਖਾਧੀ ਜਾਂਦੀ ਸੀ। ਤੇ ਸਾਰਾ ਕੰਮ ਧੰਦਾ ਨਿਪਟ ਗਿਆ ਤੇ ਕੱਪੜੇ ਲੀੜੇ ਸਾਂਭਣ ਵਾਲੇ ਰਹਿੰਦੇ ਨੇ, ਤੇ ਦੇਖੂੰਗੀ ਹਨਾ ਵੀ ਹੁਣ ਸੰਭਾਲੂ ਨਹੀਂ ਸਵੇਰੇ। ਤੇ ਬਾਕੀ ਅੱਜ ਵਾਲੀ ਵੀਡੀਓ ਹਨਾ ਜਿਸ ਤਰ੍ਹਾਂ ਦੀ ਵੀ ਬਣੀ ਸਵੀਕਾਰ ਕਰਿਓ ਤੇ ਚੈਨਲ ਨੂੰ ਲਾਈਕ ਕਰ ਦਿਓ ਜੀ, ਤੇ ਇਹ ਕਮੈਂਟ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ ਤੇ ਇੰਨਾ ਕੁ ਕਰ ਦਿਆ ਕਰੋ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ। ਤੇ ਇਹਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ the and ਕਰਦੇ ਹਾਂ। ਵਾਹਿਗੁਰੂ ਸੁੱਖ ਰੱਖੇ ਨਾ, ਕੱਲ ਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਸੋਹਣੇ ਜਿਹੇ ਬਲੌਗ ਨਾਲ। ਤੇ ਠੀਕ ਹੈ ਜੀ, ਬਾਏ ਬਾਏ।